ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਪਿਛਲੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ। ਤੇ ਅੱਜ ਆਪਾਂ ਕੱਚੀਆਂ ਅੰਬੀਆਂ ਦੀ ਬਣਾਉਣ ਲੱਗੇ ਆ ਚਟਣੀ। ਤੇ ਹੁਣ ਗਰਮੀਆਂ ਦਾ ਸੀਜ਼ਨ ਆ ਗਿਆ ਤੇ ਅੰਬੀਆਂ ਵੀ ਆ ਗਈਆਂ, ਤੇ ਗਰਮੀਆਂ ਦੇ ਵਿੱਚ ਕਦੀ-ਕਦੀ ਜੀ ਕਰਦਾ ਹੁੰਦਾ ਵੀ ਸਬਜ਼ੀ ਨਾ ਖਾਈਏ, ਬਸ ਕਿਸੇ ਪ੍ਰਕਾਰ ਦੀ ਚਟਣੀ ਹੋਈ ਆ, ਆਪਾਂ ਉਹਦੇ ਨਾਲ ਰੋਟੀ ਖਾਈਏ। ਤੇ ਅੱਜ ਆਪਾਂ ਅੰਬੀਆਂ ਦੀ ਚਟਣੀ ਤੁਹਾਡੇ ਲਈ ਲੈ ਕੇ ਆਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ ਆ, ਧੋ ਲਿਆ ਆ ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਆ ਕੱਦੂਕਸ ਕਰਾਂਗੇ। ਕੱਦੂਕਸ ਕਰਨਾ ਜਿਹੜਾ ਤੁਸੀਂ ਇਸ ਪਾਸੇ ਨਾਲ ਕਰਨਾ ਆ, ਏਦਾਂ। ਲਓ ਵੀ, ਅੰਬੀਆਂ ਆਪਾਂ ਕੱਦੂਕਸ ਕਰ ਲਈਆਂ ਸੀਗੀਆਂ। ਇਹ ਕਿਲੋ ਤੋਂ ਥੋੜੀਆਂ ਜਿਹੀਆਂ ਉੱਪਰ ਆ। ਸੋ ਆਪਾਂ ਇਹਦੇ ਵਿੱਚ 800 ਗ੍ਰਾਮ ਜਿਹੜਾ ਗੁੜ ਪਾ ਲਾਂਗੇ। ਤੁਸੀਂ ਜਿਹੜਾ ਆ ਗੁੜ ਨੂੰ ਚੰਗੀ ਤਰ੍ਹਾਂ ਮੇਜ਼ਰਮੈਂਟ ਕਰ ਲਿਓ, ਫਿਰ ਤੁਹਾਡੀ ਪ੍ਰੋਪਰ ਸੇਮ ਮੇਰੇ ਵਾਂਗ ਹੀ ਬਣੂਗੀ ਜਿਵੇਂ ਮੈਂ ਬਣਾਉਣ ਲੱਗੀ ਹਾਂ, ਕਿਉਂਕਿ ਇਹਦੇ 'ਚ ਮੈਂ 800 ਗ੍ਰਾਮ ਗੁੜ ਪਾਇਆ ਆ। ਤੇ ਹੁਣ ਆਪਾਂ ਇਹਨੂੰ ਗੁੜ ਨੂੰ ਕੁੱਟ ਲਾਂਗੇ ਸਾਰੇ ਨੂੰ। ਏਦਾਂ ਬਰੀਕ ਬਰੀਕ ਗੁੜ ਕਰਨਾ। ਲਓ ਵੀ, ਹੁਣ ਆਪਾਂ ਜਿਹੜੀਆਂ ਅੰਬੀਆਂ ਸੀਗੀਆਂ ਕੱਦੂਕਸ ਕੀਤੀਆਂ, ਉਸੇ ਭਾਂਡੇ 'ਚ ਪਾ ਲਾਂਗੇ ਜਿਸ ਭਾਂਡੇ 'ਚ ਆਪਾਂ ਇਹਨੂੰ ਜਿਹੜਾ ਚਟਣੀ ਨੂੰ ਬਣਾਉਣਾ ਆ। ਪਹਿਲਾਂ ਆਪਾਂ ਥਾਲ 'ਚ ਕਰ ਲਿਆ ਸੀ, ਹੁਣ ਆਪਾਂ ਇਹਦੇ 'ਚ ਕੜਾਹੀ 'ਚ ਕੱਢ ਲਿਆ। ਤੇ ਹੁਣ ਜਿਹੜਾ ਆਪਾਂ ਗੁੜ ਪੀਸਿਆ ਆ, ਅੱਧਾ ਆਪਾਂ ਗੁੜ ਪੀਸ ਲਿਆ, ਉਹ ਹੌਲੀ ਹੌਲੀ ਕਰਕੇ ਆਪਾਂ ਇਹਦੇ ਵਿੱਚ ਪਾ ਦੇਣਾ। ਅੰਬੀਆਂ ਖੱਟੀਆਂ ਹੁੰਦੀਆਂ, ਵੈਸੇ ਤੁਸੀਂ ਇਹਦੇ ਵਿੱਚ ਜਿਹੜੀ ਖੰਡ ਦਾ ਵੀ ਯੂਜ਼ ਕਰ ਸਕਦੇ ਆ ਤੇ ਆਪਾਂ ਗੁੜ ਦਾ ਕਰ ਰਹੇ ਆ। ਜੇ ਤੁਸੀਂ ਖੰਡ ਦਾ ਯੂਜ਼ ਕਰਨਾ ਆ ਤਾਂ ਜਿਹੜੀ ਖੰਡ ਪਾਉਣੀ ਆ ਉਹ 600 ਗ੍ਰਾਮ ਪਾਉਣੀ ਆ, ਕਿਉਂਕਿ ਉਹਦੇ 'ਚ ਮਿੱਠਾ ਵੱਧ ਹੁੰਦਾ ਤੇ ਗੁੜ ਵਿੱਚ ਮਿੱਠਾ ਘੱਟ ਹੁੰਦਾ। ਗੁੜ ਜਿਹੜਾ ਪਾਉਣਾ ਉਹ 800 ਗ੍ਰਾਮ ਤੇ ਜਿਹੜੀ ਖੰਡ ਪਾਉਣੀ ਆ ਉਹ 600 ਗ੍ਰਾਮ। ਗੁੜ ਆਪਾਂ ਇਹਦੇ ਵਿੱਚ ਮਿਕਸ ਕਰ ਦਿੱਤਾ ਆ ਤੇ ਪਾਣੀ ਗੁੜ ਛੱਡਣ ਵੀ ਲੱਗ ਪਿਆ। ਹੁਣ ਆਪਾਂ ਇਹਨੂੰ ਅੱਧੇ ਘੰਟੇ ਲਈ ਗੁੜ ਮਿਕਸ ਕਰਕੇ ਇੱਦਾਂ ਹੀ ਰੱਖ ਦੇਣਾ ਆ ਤੇ ਉਨੇ ਆਪਾਂ ਜਿਹੜੇ ਇਹਦੇ ਮਸਾਲੇ ਜਿਹੜੇ ਆ ਉਹਨਾਂ ਨੂੰ ਰੋਸਟ ਕਰ ਲਾਂਗੇ। ਜਿਹੜੇ ਜਿਹੜੇ ਇਹਦੇ ਵਿੱਚ ਮਸਾਲੇ ਪੈਣੇ, ਉਨੇ ਇਹ ਪਾਣੀ ਛੱਡ ਦੂਗਾ। ਉਸ ਤੋਂ ਬਾਅਦ ਆਪਾਂ ਨੈਕਸਟ ਤੁਹਾਨੂੰ ਦੱਸਦੇ ਆਂ ਵੀ ਇਹਦਾ ਕੀ ਕਰਨਾ। ਇਹਨੂੰ ਐਂ ਢੱਕ ਕੇ ਰੱਖ ਦਾਂਗੇ।
ਲਓ ਵੀ, ਜਿਹੜਾ ਆਪਣਾ ਗੁੜ ਸੀ ਉਹ ਮੈਲਟ ਹੋ ਗਿਆ ਆ। ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਆਪਾਂ ਸੇਕ ਨਾਲ ਮੈਲਟ ਕਰ ਲਾਂਗੇ। ਤਾਂ ਇਹਦੇ ਵਿੱਚ ਆਪਾਂ ਕੁਛ ਵੀ ਐਕਸਟਰਾ ਨਹੀਂ ਪਾਇਆ, ਨਾ ਪਾਣੀ ਪਾਇਆ, ਨਾ ਕੁਛ ਹੋਰ ਪਾਇਆ। ਇਹਦੇ 'ਚ ਜਸਟ ਜਿਹੜਾ ਆਪਣਾ ਗੁੜ ਆ ਤੇ ਕੱਚੀਆਂ ਅੰਬੀਆਂ ਆ। ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਜਿਹੜਾ ਆ ਰੱਖਾਂਗੇ ਤੇ ਕੁੱਕ ਕਰਾਂਗੇ। ਇਹਨੂੰ ਮੀਡੀਅਮ ਫਲੇਮ ਤੇ ਪਹਿਲਾਂ ਤੁਸੀਂ ਕੁੱਕ ਕਰਨਾ ਆ, ਮਤਲਬ ਜ਼ਿਆਦਾ ਅੱਗ ਤੇਜ਼ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਆਪਣਾ ਜਿਹੜਾ ਗੁੜ ਆ ਉਹ ਛੇਤੀ ਪਿਘਲ ਜਾਣਾ ਤੇ ਜਿਹੜੀ ਆਪਣੀ ਅੰਬੀ ਆ ਉਹ ਕੱਚੀ ਰਹਿ ਜਾਣੀ। ਸੋ ਆਪਾਂ ਜਿਹੜਾ ਅੰਬਾਂ ਨੂੰ ਆ, ਕੱਚੀਆਂ ਅੰਬੀਆਂ ਨੂੰ ਆ ਗੁੜ ਦੇ ਵਿੱਚ ਪਕਾਉਣਾ ਆ। ਹੁਣ ਤੁਸੀਂ ਦੇਖ ਸਕਦੇ ਇਹਨੇ ਪਾਣੀ ਪਾਣੀ ਛੱਡਿਆ ਹੋਇਆ ਏ, ਜਿਹੜਾ ਪਾਣੀ ਆਪਾਂ ਸਾਰਾ ਸੁਕਾਉਣਾ ਆ। ਤੇ ਜਿੰਨਾ ਟਾਈਮ ਇਹ ਪਾਣੀ ਸੁੱਕਦਾ ਆ, ਉਨਾ ਟਾਈਮ ਆਪਾਂ ਜਿਹੜੇ ਇਹਦੇ ਵਿੱਚ ਮਸਾਲੇ ਪਾਉਣੇ ਆ ਉਹਨਾਂ ਨੂੰ ਰੋਸਟ ਕਰ ਲਾਂਗੇ। ਲਓ ਵੀ, ਜਿਹੜੇ ਮਸਾਲੇ ਆ ਉਹ ਹੁਣ ਆਪਾਂ ਇਹਦੇ 'ਚ ਰੋਸਟ ਕਰਾਂਗੇ ਸਵਾਦ ਅਨੁਸਾਰ। ਥੋੜਾ ਜਿਹਾ ਇਹਦੇ 'ਚ ਪਾਵਾਂਗੇ ਜੀਰਾ। ਇਹਦੇ 'ਚ ਕੋਈ ਆਇਲ ਨਹੀਂ ਯੂਜ਼ ਕਰਨਾ ਆਪਾਂ, ਜਸਟ ਨਾਰਮਲ ਹੀ ਜਿਹੜੇ ਆਪਾਂ ਮਸਾਲੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ। ਥੋੜੀ ਜਿਹੀ ਆਪਾਂ ਇਹਦੇ 'ਚ ਐਡ ਕਰਾਂਗੇ ਸੌਂਫ। ਤੁਸੀਂ ਜਿਹੜੀ ਕਾਲੀ ਮਿਰਚ ਆ ਉਹ ਪੀਸੀ ਪਸਾਈ ਵੀ ਲੈ ਸਕਦੇ ਆ, ਨਹੀਂ ਤਾਂ ਜਿਹੜੀ ਕਾਲੀ ਮਿਰਚ ਹੁੰਦੀ ਹੈ ਐਕਚੁਅਲ 'ਚ ਉਹ ਵੀ ਲੈ ਸਕਦੇ ਆ। ਇਹ ਹੁਣ ਆਪਾਂ ਐਡ ਕਰਾਂਗੇ ਸਿੱਧਾ, ਕਿਉਂਕਿ ਇਹ ਆਲਰੇਡੀ ਪੀਸੀ ਹੋਈ ਆ। ਤੇ ਜਿਹੜੇ ਇਹ ਮਸਾਲੇ ਆ ਇਹ ਆਪਾਂ ਰੋਸਟ ਕਰਾਂਗੇ, ਠੀਕ ਆ। ਇਹਦੇ ਵਿੱਚ ਕੋਈ ਤੇਲ ਤੂਲ ਨਹੀਂ ਯੂਜ਼ ਕਰਨਾ, ਇਹਨਾਂ ਨੂੰ ਬਸ ਇੱਦਾਂ ਰੋਸਟ ਕਰਨਾ। ਲਓ ਵੀ, ਲੂੰਬੀ ਦਾ ਫਾਇਦਾ ਤਾਂ ਬਹੁਤ ਆ। ਇੱਥੇ ਆਪਣੇ ਜਿਹੜੇ ਮਸਾਲੇ ਆ ਉਹ ਰੋਸਟ ਹੋ ਗਏ ਤੇ ਇੰਨੀ ਸੋਹਣੀ ਫਰੈਗਨੈਂਸ ਆਉਂਦੀ ਇਹਨਾਂ ਚੋਂ। ਤੇ ਹੁਣ ਆਪਾਂ ਇਹਨਾਂ ਨੂੰ ਲਾਹ ਦਾਂਗੇ ਥੱਲੇ ਤੇ ਇਹਨਾਂ ਨੂੰ ਕਰਾਂਗੇ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ। ਤੁਸੀਂ ਮਿਕਸੀ 'ਚ ਵੀ ਕਰ ਸਕਦੇ ਆ, ਉਹ ਜਿਹੜੀ ਹੱਥ ਨਾਲ ਕੁੱਟਣ ਵਾਲੀ ਹੁੰਦੀ ਉਹਦੇ 'ਚ ਵੀ ਕਰ ਸਕਦੇ ਆ, ਜਿੱਦਾਂ ਤੁਹਾਡਾ ਜੀ ਕਰਦਾ ਉਹਦੇ 'ਚ ਕਰ ਸਕਦੇ ਆ। ਬਰੀਕ ਕਰਨਾ ਇਹਨਾਂ ਨੂੰ। ਤੇ ਇੱਧਰ ਜਿਹੜਾ ਆਪਣਾ ਗੁੜ ਆ ਉਹ ਵੀ ਆਲਮੋਸਟ ਜਿਹੜਾ ਆ ਖੁਰ ਚੁੱਕਾ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਆ, ਉਨਾ ਟਾਈਮ ਪਕਾਉਣਾ ਹੈ ਜਿੰਨਾ ਟਾਈਮ ਇਹ ਪਾਣੀ ਅੱਧਾ ਨਹੀਂ ਰਹਿ ਜਾਂਦਾ। ਲਓ ਵੀ, ਆਪਣੀ ਜਿਹੜੀ ਆ ਚਟਨੀ ਉਹ ਅੱਧੀ ਤਿਆਰ ਹੋ ਗਈ ਆ, ਮਤਲਬ 90% ਤਿਆਰ ਹੋ ਗਈ ਆ। ਹੁਣ ਆਪਾਂ ਇਹਦੇ ਚ ਪਾਵਾਂਗੇ ਮਸਾਲੇ। ਤੁਸੀਂ ਦੇਖ ਸਕਦੇ ਆ ਕਲਰ ਕਿੰਨਾ ਸੋਹਣਾ ਆ। ਹੁਣ ਆਪਾਂ ਇਹਦੇ ਚ ਪਾਵਾਂਗੇ ਅੱਧਾ ਚਮਚਾ ਲੂਣ ਦਾ, ਅੱਧਾ ਚਮਚਾ ਪਾਵਾਂਗੇ ਇਹਦੇ ਚ ਆਪਾਂ ਮਿਰਚ ਦਾ, ਜਿਹੜੇ ਆਪਾਂ ਮਸਾਲੇ ਪੀਸੇ ਸੀ, ਇੱਕ ਚਮਚਾ ਪਾਵਾਂਗੇ ਉਹਦਾ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਦੇਗੀ ਮਿਰਚ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਲੂਣ। ਕਾਲੇ ਲੂਣ ਦਾ ਹੀ ਜਿਹੜਾ ਆ ਜ਼ਿਆਦਾ ਫਲੇਵਰ ਆਉਣਾ ਆ, ਉਹਦੇ ਨਾਲ ਹੀ ਤੁਹਾਡੀ ਜਿਹੜੀ ਇਹ ਟੇਸਟੀ ਬਣਨੀ ਆ। ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ। ਤੇ ਸਾਰੇ ਮਸਾਲੇ ਜਿਹੜੇ ਆਪਾਂ ਇਹਦੇ 'ਚ ਪਾ ਤੇ ਆ। ਤੇ ਹੁਣ ਇਹਨੂੰ ਕਰਾਂਗੇ ਮਿਕਸ। ਪੇਸ਼ੈਂਸ ਵਾਲਾ ਕੰਮ ਆ। ਸਵਾਦ ਤਾਂ ਬਹੁਤ ਬਣਦੀ ਹੈ ਇਹ ਚਟਨੀ, ਪਰ ਇਹਨੂੰ ਟਾਈਮ ਬਹੁਤ ਲੱਗਦਾ। ਪਹਿਲਾਂ ਇਹਨੂੰ ਛਿੱਲਣਾ, ਸਵਾਰਨਾ, ਫਿਰ ਕੱਦੂਕਸ ਕਰਨਾ, ਫਿਰ ਇਹਨੂੰ ਗੁੜ ਦੇ ਵਿੱਚ ਡਿਪ ਕਰਕੇ ਅੱਧਾ ਘੰਟਾ ਰੱਖਣਾ, ਫਿਰ ਉਸ ਤੋਂ ਬਾਅਦ ਇਹਨੂੰ ਜਿਹੜਾ ਭੁੰਨਣਾ, ਇਹਦਾ ਪਾਣੀ ਸੁਕਾਉਣਾ, ਫਿਰ ਮਸਾਲੇ ਰੋਸਟ ਕਰਨੇ। ਟਾਈਮ ਤਾਂ ਬਹੁਤ ਲੱਗਦਾ, ਪਰ ਜਿਹੜੀ ਚੀਜ਼ ਆ ਉਹ ਵੀ ਬਹੁਤ ਵਧੀਆ ਬਣ ਕੇ ਆਉਂਦੀ ਆ। ਹੁਣ ਆਪਾਂ ਮਸਾਲੇ ਜਿਹੜੇ ਪਾਏ ਸੀ, ਉਹ ਜਿਹੜੇ ਰੋਸਟ ਕੀਤੇ ਸੀਗੇ, ਉਹਨਾਂ ਦਾ ਵੀ ਫਲੇਵਰ ਆਊਗਾ ਤੇ ਜਿਹੜੇ ਆਪਾਂ ਬਾਅਦ 'ਚ ਮਸਾਲੇ ਪਾਏ ਆ, ਉਹ ਵੀ ਬਹੁਤ ਟੇਸਟੀ ਲੱਗਣਗੇ। ਹੁਣ ਆਪਾਂ ਇਹ ਜਿਹੜੀ ਪਾਪਾ ਜੀ ਨੂੰ ਟੇਸਟ ਕਰਾਵਾਂਗੇ ਤੇ ਪਾਪਾ ਜੀ ਤੋਂ ਰਿਵਿਊ ਲਵਾਂਗੇ। ਇਹਨੂੰ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਆ, ਜੇ ਬ੍ਰੈਡ ਤੇ ਲਾ ਕੇ ਖਾਣੀ ਆ, ਬ੍ਰੈਡ ਤੇ ਵੀ ਖਾ ਸਕਦੇ ਆ। ਜੇ ਕੋਈ ਸਬਜ਼ੀ ਖਾਣ ਨੂੰ ਨਹੀਂ ਜੀ ਕਰਦਾ, ਘਰੇ ਸਬਜ਼ੀ ਨਹੀਂ ਹੈਗੀ, ਤਾਂ ਇਹਨੂੰ ਸਬਜ਼ੀ ਦੀ ਥਾਂ ਤੇ ਵੀ ਖਾ ਸਕਦੇ ਆ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਆ, ਜਿੰਨਾ ਟਾਈਮ ਵੀ ਮਰਜ਼ੀ ਸਟੋਰ ਕਰਕੇ ਰੱਖ ਲਓ, ਕਿਉਂਕਿ ਥੋੜ੍ਹੀ ਜਿਹੀ ਹੀ ਜਿਹੜੀ ਲੈਣੀ ਪੈਂਦੀ ਆ ਕੁਆਂਟਿਟੀ, ਥੋੜ੍ਹੀ ਜਿਹੀ ਜਿਹੜਾ ਆ ਬਹੁਤ ਵਧੀਆ ਤੁਹਾਡੀ ਰੋਟੀ ਖਾਧੀ ਜਾਂਦੀ ਆ। ਤੇ ਇਹਨੂੰ ਤੁਸੀਂ ਸਟੋਰ ਕਰਕੇ ਫਰਿੱਜ 'ਚ ਵੀ ਰੱਖ ਸਕਦੇ ਆ ਠੰਡੀ ਕਰਕੇ। ਤੇ ਹੁਣ ਜਿਹੜੀ ਆਪਣੀ ਅੰਬਾਂ ਦੀ ਚਟਣੀ ਹੋ ਗਈ ਆ ਤਿਆਰ, ਪਾਣੀ ਬਿਲਕੁਲ ਸੁੱਕ ਗਿਆ ਆ। ਤੇ ਹੁਣ ਇਹਨੂੰ ਆਪਾਂ ਲਾਵਾਂਗੇ ਗੈਸ ਤੋਂ ਥੱਲੇ, ਚੁੱਲ੍ਹੇ ਤੋਂ ਥੱਲੇ। ਪਾਪਾ ਜੀ ਹੁਣ ਦੱਸਣਗੇ ਚਟਨੀ। ਬਹੁਤ ਦੂਜਾ ਮਿਹਨਤ ਲੱਗਦੀ ਹੈ ਚਟਨੀ ਇਸ ਬਣਾਉਣ ਨੂੰ। ਲੱਗਦੀ ਥੋੜ੍ਹੀ ਜਿਹੀ ਐਂ ਵੀ ਸੌਖੀ ਹੋਊਗੀ, ਪਰ ਟਾਈਮ ਬਹੁਤ ਚਾਹੀਦਾ ਆ। ਪਾਪੇ ਦੇ ਰਿਵਿਊ ਸੁਣ।
ਬਹੁਤ ਵਧੀਆ ਬਣੀ ਉਹ। ਹਾਂ? ਬਹੁਤ ਟੇਸਟੀ।
ਪੱਕਾ ਪਾਪਾ? ਲਓ ਵੀ, ਪਾਪੇ ਨੇ ਵੀ ਪਾਸ ਕਰ ਦਿੱਤੀ। ਖੱਟੀ ਮਿੱਠੀ ਬਣੀ ਆ?
ਹਾਂ, ਖੱਟੀ ਮਿੱਠੀ।
ਲੂਣ ਜਿਹੜਾ ਪਾਇਆ ਵਿੱਚ, ਮਸਾਲੇ ਪਾਏ ਆ, ਜਮਾਂ ਆਲ ਰਾਈਟ ਆ?
ਮਸਾਲੇ ਬਹੁਤ ਵਧੀਆ।
ਪਾਪੇ ਨੇ ਦੁੱਧ ਪੀ ਲਿਆ ਸੀ, ਪਰ ਫੇਰ ਵੀ ਅਸੀਂ ਹੁਣ ਬਣਾ ਕੇ ਹਟੇ ਸੀ। ਰਾਤ ਦੇ ਕਿੰਨੇ ਵੱਜ ਗਏ?
10 ਵੱਜਣ ਵਾਲੇ ਆ ਤੇ ਹੁਣ ਅਸੀਂ ਬਣਾਈ ਸੀ, ਫਿਰ ਅਸੀਂ ਕਿਹਾ ਪਾਪੇ ਨੂੰ ਟੇਸਟ ਕਰਾ ਦਈਏ। ਤੇ ਵੀਡੀਓ ਇੱਥੇ ਕਰਦੇ ਆ ਆਪਾਂ ਖਤਮ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਰੈਸਪੀ ਕਿੱਦਾਂ ਦੀ ਲੱਗਦੀ ਆ। ਤੇ ਛੋਟੀ ਜਿਹੀ ਰੈਸਪੀ ਸੀਗੀ, ਟਾਈਮ ਜ਼ਿਆਦਾ ਲੱਗਦਾ ਤੇ ਲੱਗਦੀ ਐ ਵੀ ਬਹੁਤ ਸੌਖੀ ਹੋਊਗੀ, ਪਰ ਬਣਾ ਕੇ ਜ਼ਰੂਰ ਖਾਇਓ ਕਿਉਂਕਿ ਗਰਮੀਆਂ 'ਚ ਵਧੀਆ ਲੱਗਦੀਆਂ ਇਦਾਂ ਦੀਆਂ ਚੀਜ਼ਾਂ। ਢਾਬਿਆਂ ਤੇ ਜਾ ਕੇ ਆਪਾਂ ਬਹੁਤ ਪਸੰਦ ਕਰਦੇ ਆ, ਚਟਣੀ ਦੇਖੀ ਹੁੰਦੀ ਆ ਪਾਈ ਵੀ ਹਾਂ ਚਟਣੀ ਖਾਈਏ, ਤੇ ਘਰੇ ਵੀ ਜ਼ਰੂਰ ਬਣਾਇਓ ਢਾਬੇ ਸਟਾਈਲ ਨੂੰ, ਢਾਬਾ ਸਟਾਈਲ ਚਟਨੀ। ਸੋ ਮਿਲਦੇ ਆ ਨਵੀਂ ਵੀਡੀਓ ਦੇ ਨਾਲ। Till then, bye bye, good night.